ਬੈਠੀਆਂ ਭਰਾ ਬੈਠੇ ਨੇ, ਬਾਪੂ ਜੀ ਬੈਠੇ ਨੇਗੇ। ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਲੜਾਈ ਆਪਣੀ ਕੋਆਪਰੇਟ ਦੇ ਨਾਲ, ਘਰਾਣੇ ਨਾਲ, ਵੱਡਿਆਂ ਨਾਲ, ਹਾਂ ਸੱਚ ਹੈ ਗੱਲ ਇਹ। ਇੱਕ ਕੋਸ਼ਿਸ਼ ਕਰਿਆ ਕਰੋ ਆਪਾਂ ਸਾਰੇ ਜਿੰਨੇ ਵੀ ਭਰਾ ਬੈਠੇ ਆ, ਆਪਣੇ ਪੰਜਾਬੀ ਬੰਦੇ ਨੇ ਜਿਹੜੇ kissanmajdoorektazindabadh ਜੀ, ਵੀ ਜਿਹੜੇ ਆਪਾਂ ਕਾਰੋਬਾਰ ਕਰਾਉਂਦੇ ਆ, ਜਿਹੜੇ ਆਪਣੇ ਪੰਜਾਬੀ ਭਰਾ, ਜਿਵੇਂ ਚਲੋ ਹਰ ਇੱਕ ਦੀ ਡਿਊਟੀ ਆ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਤਾਂ ਆਪਾਂ ਨੂੰ ਪਿੰਡ ਦੇ ਬੰਦੇ ਤੋਂ ਕਰਾਉਣਾ ਚਾਹੀਦਾ ਹੈ। ਸਭ ਤੋਂ ਵੱਡੀ ਸਮੱਸਿਆ ਬਾਈ ਜੀ ਅੱਜ ਕੀ ਹੈ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਲਈਏ, ਜਿਹੜੇ ਗੁਰੂ ਘਰ ਨਵੇਂ ਬਣਦੇ ਨੇਗੇ, ਉੱਥੇ ਸਾਰੇ ਭਈਏ ਕੰਮ ਕਰਦੇ ਨੇ। ਵੀ ਆਪਾਂ ਨੂੰ ਸਾਰਿਆਂ ਨੂੰ ਇੱਕ ਇਹ ਵੀ ਸੁਨੇਹਾ ਦੇਣਾ ਚਾਹੀਦਾ ਹੈ ਵੀ ਜਿੱਥੇ ਵੀ ਕੋਈ ਪੰਜਾਬੀ ਪੰਜਾਬੀ ਦੀ ਮਦਦ ਕਰੇ। ਇਹ ਸਾਰੇ ਅੰਬਾਨੀ ਅਡਾਨੀ ਨੇ ਜਿੰਨੇ ਵਪਾਰੀ ਨੇ ਜੀ, ਕੋਈ ਦੁਕਾਨਦਾਰ ਉਹਦੇ ਕੋਲੇ ਜਾਓ ਤੁਸੀਂ, ਜਿਹੜਾ ਆਪਣਾ ਕੋਈ ਭਰਾ ਹੈਗਾ, ਆਪਣਾ ਕਿਸਾਨ ਭਾਈ ਹੈਗਾ, ਉਹਨਾਂ ਦੇ ਕੋਲੋਂ ਆਪਾਂ ਨੂੰ ਕੋਈ ਵੀ ਸਮਾਨ ਲੈਣਾ ਦੇਣਾ ਜਾਂ ਆਪਾਂ ਵੇਚਣਾ ਕਰਨਾ ਉਹਨਾਂ ਕੋਲ ਹੋਣਾ ਚਾਹੀਦਾ ਹੈਗਾ।
ਮੈਂ ਵੀਰੇ ਇੱਕ ਤੁਹਾਡੀ ਇਹ ਗੱਲ ਦਾ ਜਵਾਬ ਦੇਣਾ ਚਾਹੁੰਦਾ। ਚਲੋ ਹਰ ਬੰਦੇ ਦੀ ਅਲੱਗ-ਅਲੱਗ ਸੋਚ ਆ, ਹਰ ਇੱਕ ਬੰਦੇ ਦੇ ਨਹੀਂ ਵਿਚਾਰ ਮਿਲਦੇ ਹੁੰਦੇ। ਵੀ ਜਿਹੜੇ ਇੱਥੇ ਆਪਣੇ ਬਿਲਡਿੰਗ ਲੈਣ ਦਾ ਕੰਮ ਕ- ਚੱਲਦਾ ਜਾਂ ਕ- ਕਿਸੇ ਵੀ ਚੀਜ਼ ਦਾ ਕੰਮ ਚੱਲਦਾ, ਉਹ ਬਾਹਰੋਂ ਲੋਕ ਆ ਕੇ ਕੰਮ ਕਰਦੇ ਨੇ। ਜ਼ਿਆਦਾਤਰ ਆਪਾਂ ਕਹਿੰਦੇ ਹਾਂ ਵੀ ਇਹ ਪੰਜਾਬੀਆਂ ਤੋਂ ਕੰਮ ਕਰਾਉਣਾ ਚਾਹੀਦਾ ਹੈ, ਵੀ ਆਪਣੇ ਪੰਜਾਬ ਦੇ ਲੋਕਾਂ ਨੂੰ ਪਹਿਲ ਦੇਣੀ ਚਾਹੀਦੀ ਆ। ਅਸੀਂ ਹਰਿਆਣੇ ਦੇ ਵਿੱਚ ਗਏ ਆ, ਇੱਕ ਆਪਣੇ ਬੰਦੇ ਦਾ ਉੱਥੇ ਐਕਸੀਡੈਂਟ ਹੋਇਆ। ਹਰਿਆਣੇ ਦੇ ਵਿੱਚ ਫੈਕਟਰੀ 'ਚ ਬਾਹਰੋਂ ਬੰਦਾ ਕੰਮ ਨਹੀਂ ਬਾਈ ਕਰ ਸਕਦਾ, ਉਹ ਹਰਿਆਣੇ ਦਾ ਬੰਦਾ ਹੀ ਕੰਮ ਕਰ ਸਕਦਾ। ਤੇ ਸਾਨੂੰ ਵੀ ਅਸੀਂ ਕਹਿੰਦੇ ਵੀ ਸਾਡੇ ਪੰਜਾਬ ਦੇ ਵਿੱਚ ਵੀ ਇਹ ਇੱਕ ਐਸਾ ਕਾਨੂੰਨ ਬਣੇ ਵੀ ਚਲੋ ਜੇ ਘਾਟ ਹੈ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਇਹ ਤਾਂ ਬਾਬੇ ਨਾਨਕ ਨੇ ਕਹਿਤਾ, ਇੱਕ ਨੂਰ ਤੇ ਸਭ ਜੱਗ ਉਪਜਾ, ਕੌਣ ਭਲੇ ਕੌਣ ਮੰਦੇ। ਵੀ ਅਸੀਂ ਉਹਨਾਂ ਨੂੰ ਵੀ ਭਈਆਂ ਨੂੰ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ ਵੀ ਚਲੋ ਲੇਬਰ ਕਰਨ ਆਉਂਦੇ ਨੇ, ਪਰ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਪੰਜਾਬੀ ਲੋਕ ਇੱਥੇ ਭੁੱਖੇ ਮਰ ਰਹੇ ਨੇ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ। ਕਿਉਂਕਿ ਹਰੇਕ ਸਟੇਟ ਦੇ ਵਿੱਚ ਆਪਣਾ ਆਪਣਾ ਇੱਕ ਕਾਨੂੰਨ ਹੈ, ਇੱਕ ਦਾਇਰਾ ਹੈ। ਉਸੇ ਦਾਇਰੇ ਨੂੰ ਅਸੀਂ ਕਹਿੰਦੇ ਵੀ ਇੱਥੇ ਵੀ ਸੀਮਿਤ ਹੋਣਾ ਚਾਹੀਦਾ ਉਹ ਦਾਇਰਾ। ਸਾਡੇ ਪੰਜਾਬ ਪੰਜਾਬੀਆਂ ਨੂੰ ਪਹਿਲ ਫੈਕਟਰੀਆਂ ਦੇ ਵਿੱਚ, ਜੋ ਫੈਕਟਰੀ ਲੱਗਦੀ ਆ, ਕੋਈ ਏਜੰਸੀ ਲੱਗਦੀ ਆ, ਤੇ ਉਹਨਾਂ ਨੂੰ ਬਾਅਦ ਚ ਜੇ ਕੋਈ ਘਾਟ ਆ ਤਾਂ ਰੱਖ ਲਓ, ਸਾਨੂੰ ਕੋਈ ਉਹਦੇ ਵਿੱਚ ਅਮ, ਚਿੰਤਾ ਕਰਨ ਦੀ ਲੋੜ ਨਹੀਂ ਹੈਗੀ।
ਉਹਦੇ ਚ ਗੱਲ ਆਪਾਂ ਕਿ- ਸਿਰਫ ਬਾਈ ਜੀ ਇਹੀ ਗੱਲ, ਥੋੜੀ ਗੱਲ ਨਾਲ ਮੈਂ ਸਹਿਮਤ ਹਾਂ, ਆਪਾਂ ਸਾਰੇ ਹੀ ਸਹਿਮਤ ਆਂਗੇ ਵੀ ਕੋਈ ਗੱਲ ਨਹੀਂ, ਕੋਸ਼ਿਸ਼ ਕਰਿਆ ਕਰੋ। ਜਿਵੇਂ ਹੁਣ ਵਪਾਰੀ ਵਪਾਰੀ ਦਾ ਮਤਲਬ ਇਹ ਹੁੰਦਾ ਵੀ ਜਿਵੇਂ ਮੰਨ ਲਓ ਮੈਂ ਫੋਟੋਗ੍ਰਾਫੀ ਕਰਦਾ, ਆਪਣੇ ਜਿਹੜੇ ਬੰਦੇ ਨੇ ਉਹ ਚੰਡੀਗੜ੍ਹ ਜਾਂ ਉੱਥੇ ਵਗ ਜਾਂਦੇ ਨੇਗੇ, ਉਹ ਦੂਜੇ ਵਪਾਰੀ ਨੇ ਜੀ, ਉਹ ਉਹ ਵੱਡੇ ਨੇ ਜਿਹੜੇ ਆਪਣੇ, ਉਹ ਅੰਬਾਨੀ ਅਡਾਨੀ ਨੇ ਸਾਰੇ। ਇਸ ਕਰਕੇ ਵੀ ਕੱਪੜਾ ਲੀੜਾ ਜੋ ਵੀ ਜੇ ਕੋਸ਼ਿਸ਼ ਕਰਿਆ ਕਰੋ ਵੀ ਆਪਣੇ ਵੀ ਲੋਕਲ ਬੰਦੇ ਤੋਂ ਮਿਲੇ। ਠੀਕ ਹੈ ਬਾਈ ਜੀ, ਓਕੇ, ਸਤਿ ਸ਼੍ਰੀ ਅਕਾਲ।